ਹੁਣ ਦੱਸੋ ਭੈਣ ਜੀ, punjab ਵਿੱਚ ਕੋਈ ਵੀ ਜ਼ਮੀਨ ਖਰੀਦ ਸਕਦਾ, ਕੋਈ ਵੀ ਆ ਕੇ ਝੁੱਗੀ ਪਾ ਸਕਦਾ, ਕੋਈ ਵੀ ਇੱਥੇ ਆ ਕੇ ਬੱਚਿਆਂ ਦਾ ਬਲਾਤਕਾਰ ਕਰ ਸਕਦਾ, ਕੋਈ ਵੀ ਇੱਥੇ ਬੰਦਾ ਮਾਰ ਸਕਦਾ, ਕਤਲ ਕਰ ਸਕਦਾ, ਕੋਈ ਵੀ ਇੱਥੇ ਆ ਕੇ ਪਾਨ ਦੀਆਂ ਪਿਚਕਾਰੀਆਂ, ਨਸ਼ਾ ਵੇਚ ਸਕਦਾ, ਖੋਖੇ ਦੀਆਂ ਦੁਕਾਨਾਂ ਖੋਲ੍ਹ ਸਕਦਾ, ਕੋਈ ਵੀ ਇੱਥੇ ਆ ਕੇ ਧੀਆਂ ਭੈਣਾਂ ਦੀ ਇੱਜ਼ਤ ਲੁੱਟ ਸਕਦਾ, ਕੋਈ ਵੀ ਇੱਥੇ ਆ ਕੇ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾ ਸਕਦਾ। ਜੇ ਬਾਕੀ ਸੂਬਿਆਂ 'ਚ ਵੀ ਇਹ ਕਾਨੂੰਨ ਬਣੇ ਹੋਏ ਨੇ, ਕੋਈ ਪ੍ਰਵਾਸੀ ਆ ਕੇ ਇੱਥੇ ਜ਼ਮੀਨ ਨਹੀਂ ਖਰੀਦ ਸਕਦਾ, ਕੋਈ ਨਹੀਂ ਰਹਿ ਸਕਦਾ, ਤੇ punjab 'ਚ ਵੀ ਇਹ ਕਾਨੂੰਨ ਬਣਨੇ ਚਾਹੀਦੇ ਨੇ। ਜਿਹੜੇ punjab 'ਚ ਆ ਜਿਹੜੇ ਰਾਵਣ ਆਏ ਹੋਏ ਆ, ਹੁਣ ਇਹਨਾਂ ਦਾ ਕੀ ਬਣੇ? ਤੁਸੀਂ ਤਾਂ ਇਹਨਾਂ ਦੇ ਹੱਕ 'ਚ ਹੀ ਖੜੀ ਜਾਂਦੇ ਹੋ। ਉਹ ਰਾਵਣ ਨੇ ਤਾਂ ਭਲਾ ਕੁਝ ਕੀਤਾ ਨਹੀਂ ਸੀ, ਪਰ ਇਹਨਾਂ ਰਾਵਣਾਂ ਨੇ ਤਾਂ ਛੋਟੇ ਛੋਟੇ ਬੱਚੇ ਤੱਕ ਨਹੀਂ ਛੱਡੇ। ਇਹ ਗੁਰੂਆਂ ਪੀਰਾਂ ਦੀ ਧਰਤੀ ਆ ਮੈਡਮ ਜੀ, ਇੱਥੇ ਪੰਜਾਬੀਆਂ ਨੇ ਲਹੂ ਡੋਲ੍ਹਿਆ ਆਪਣੀ ਧਰਤੀ ਵਾਸਤੇ, ਇੱਥੇ ਦੇਸ਼ ਲਈ ਇਹਨਾਂ ਨੇ ਖੂਨ ਡੋਲ੍ਹਿਆ ਆ, ਇੱਥੇ ਲੱਖਾਂ ਸਿੱਖਾਂ ਦੀ ਜਾਨ ਗਈ ਆ, ਸ਼ਹੀਦੀਆਂ ਦਿੱਤੀਆਂ ਉਹਨਾਂ ਨੇ। ਇੱਥੇ ਸਾਡਾ ਪਾਤਸ਼ਾਹੀ ਦਾਅਵਾ, ਇੱਥੇ ਸਿੱਖ ਪੰਥ ਦੀ ਸਥਾਪਨਾ ਹੋਈ ਆ। ਫਿਰ ਕੋਈ ਵੀ ਆ ਕੇ ਇੱਥੇ ਕੋਈ ਕਤਲ, ਕੋਈ ਕ੍ਰਾਈਮ, ਕੋਈ ਬਲਾਤਕਾਰ, ਕੋਈ ਝੁੱਗੀ ਪਾ ਕੇ ਰਹਿ ਸਕਦਾ, ਕੋਈ ਪਾਨ ਦੀਆਂ ਪਿਚਕਾਰੀਆਂ ਮਾਰ ਸਕਦਾ, ਇਹ ਕਿਵੇਂ ਕੋਈ ਬਰਦਾਸ਼ਤ ਕਰ ਲੂਗਾ? ਇਹ ਕਿਵੇਂ ਪੰਜਾਬੀ ਬਰਦਾਸ਼ਤ ਕਰਨਗੇ? ਨਾਲੇ ਪੰਜਾਬੀ ਤਾਂ ਵਿਸ਼ਵ ਯੁੱਧਾਂ ਤੋਂ ਪਹਿਲਾਂ ਦੇ ਜਾਂਦੇ ਨੇ ਬਾਹਰ, ਅੰਗਰੇਜ਼ ਉਹਨਾਂ ਨੂੰ ਆਪ ਲੈ ਕੇ ਜਾਂਦੇ ਸੀਗੇ, ਬਈ ਸਿੱਖ ਹੋ, ਬਈ ਤੁਸੀਂ ਸਾਡੇ ਲਈ ਲੜੋ। ਉਹਨਾਂ ਸਿੱਖਾਂ ਦੇ ਤਾਂ ਬਾਹਰਲੇ ਦੇਸ਼ਾਂ 'ਚ ਬੁੱਤ ਵੀ ਬਣੇ ਹੋਏ ਨੇ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਇੱਕ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਛੱਡਤਾ ਸੀਗਾ, ਤੇ ਫਿਰ ਕਈ ਦਿਨਾਂ ਬਾਅਦ ਕੁੱਤਾ ਮਿਲਿਆ ਸੀਗਾ, ਉਹਦੇ ਗਲ 'ਚ ਕੈਂਠਾ ਸੀਗਾ। ਜਿਹੜਾ ਕੋਈ punjab ਦੀ ਆਵਾਜ਼ ਬੁਲੰਦ ਨਹੀਂ ਕਰ ਸਕਦਾ, ਉਹ punjab ਦਾ ਜਾਇਆ ਨਹੀਂ ਹੈਗਾ। ਹੁਣ ਲੁਧਿਆਣੇ ਦੀ ਇੱਕ ਵੀਡੀਓ ਸੀ, ਇਹਨਾਂ ਨੇ ਤਾਂ ਪੁਲਿਸ ਵਾਲਿਆਂ 'ਤੇ ਹਮਲਾ ਕਰਤਾ ਸੀ, ਤੇ ਆਮ ਜਨਤਾ ਕੀ ਕਰੂਗੀ, ਆਮ ਲੋਕ ਕੀ ਕਰਨਗੇ? ਇਹ ਬੇਤੁਕੇ ਬਿਆਨ ਬਿਨਾਂ ਸੋਚੇ ਸਮਝੇ ਨਾ ਦਿਆ ਕਰੋ ਬਈ ਪੰਜਾਬੀ ਕਿਵੇਂ ਬਾਹਰ ਜਾਂਦੇ ਆ, ਕਿ ਪੰਜਾਬੀ ਉੱਥੇ ਆ ਕੇ ਬਲਾਤਕਾਰ ਕਰਦੇ ਆ, ਕਿ ਪਾਨ ਦੀਆਂ ਪਿਚਕਾਰੀਆਂ ਮਾਰਦੇ ਆ। ਭਈਏ ਭਜਾਓ ਤੇ punjab ਬਚਾਓ, ਇਹ ਲਹਿਰ ਹੁਣ punjab 'ਚ ਸਿਖਰਾਂ 'ਤੇ ਚੜ੍ਹ ਚੁੱਕੀ ਆ। ਹੁਣ ਪੰਜਾਬੀ ਪੂਰੇ ਗੁੱਸੇ 'ਚ ਨੇ, ਪੂਰੇ ਹੋਸ਼ 'ਚ ਨੇ ਕਿ ਭਈਏ ਭਜਾਓ punjab ਬਚਾਓ। ਇਹ ਲਹਿਰ ਕਿਉਂ ਉੱਠੀ ਆ? ਕਿਉਂਕਿ ਹੁਸ਼ਿਆਰਪੁਰ ਵਿੱਚ ਇੱਕ ਘਟਨਾ ਹੋਈ ਸੀ, ਉਸ ਤੋਂ ਬਾਅਦ ਘਟਨਾ 'ਤੇ ਘਟਨਾ ਵੀਡੀਓ ਵਾਇਰਲ ਹੋ ਰਹੀਆਂ ਨੇ ਪ੍ਰਵਾਸੀਆਂ ਦੀਆਂ, ਜੋ ਪੰਜਾਬੀਆਂ ਨਾਲ ਗਲਤ ਵਿਵਹਾਰ ਕਰ ਰਹੇ ਨੇ, ਕਿਸੇ ਦੀ ਪੱਗ ਨੂੰ ਹੱਥ ਪਾ ਰਹੇ ਨੇ। ਸੋ ਇਹ ਪਹਿਲਾਂ ਵੀ ਹੁੰਦਾ ਆ ਰਿਹਾ ਸੀ, ਪਰ ਹੁਣ ਇਹਨਾਂ ਪ੍ਰਵਾਸੀ ਭਈਆਂ ਨੇ ਹੱਦੋਂ ਜ਼ਿਆਦਾ ਇਹ ਕਾਂਡ ਕਰਨ ਲੱਗ ਗਏ, ਛੋਟੇ ਛੋਟੇ ਬੱਚਿਆਂ ਦਾ ਬਲਾਤਕਾਰ ਕਰਨ ਲੱਗ ਗਏ। ਹੁਸ਼ਿਆਰਪੁਰ ਤੋਂ ਬਾਅਦ ਜਲੰਧਰ, ਲੁਧਿਆਣੇ ਵਿੱਚ ਇਹ ਘਟਨਾ ਹੋਈਆਂ ਨੇ। ਇਸ ਕਰਕੇ ਪੰਜਾਬੀ ਪੂਰੇ ਗੁੱਸੇ 'ਚ ਨੇ ਤੇ ਪੰਜਾਬੀ ਇਹਨਾਂ ਦਾ ਵਿਰੋਧ ਵੀ ਕਰ ਰਹੇ ਨੇ, ਤੇ ਕਈ ਇਹੋ ਜਿਹੇ ਵੀ ਬੰਦੇ ਨੇ ਜਿਹੜੇ ਕਿ ਇਹਨਾਂ ਦੇ ਹੱਕ 'ਚ ਖੜ੍ਹੇ ਨੇ, ਜਿਵੇਂ ਕਿ ਰਾਜੇਵਾਲ, ਉਗਰਾਹਾਂ ਤੇ ਹੋਰ ਕਈ ਪੰਜਾਬੀ ਖੜੇ ਨੇ। ਸਗੋਂ ਇਹਨਾਂ ਨੇ ਪੰਜਾਬੀਆਂ ਬਾਰੇ ਤਾਂ ਕੀ ਬੋਲਣਾ ਸੀ ਭਈ, ਉਹਨਾਂ ਦੇ ਹੱਕ 'ਚ ਆਉਣਾ ਸੀ, ਬੱਚੇ ਦੇ ਹੱਕ 'ਚ ਕੀ ਬੋਲਣਾ ਸੀਗਾ, ਸਗੋਂ ਇਹ ਪ੍ਰਵਾਸੀਆਂ ਦੇ ਹੱਕ 'ਚ ਬੋਲੇ ਨੇ। ਤੇ ਅੱਜ ਮੈਂ ਹੁਣ ਗੱਲ ਕਰਨ ਲੱਗਾ ਜੋਤੀ ਯਾਦਵ ਦੀ। ਉਹਨਾਂ ਦਾ ਇੱਕ ਬਿਆਨ ਆਇਆ ਕਿ ਭਾਰਤ ਸਾਰਿਆਂ ਦਾ ਸਾਂਝਾ ਦੇਸ਼ ਹੈ, ਇੱਥੇ ਕੋਈ ਵੀ ਰਹਿ ਸਕਦਾ ਆ, ਇੱਥੇ ਕੋਈ ਵੀ ਆ ਜਾ ਸਕਦਾ ਆ, ਇੱਥੇ ਸਾਰਿਆਂ ਦਾ ਹੱਕ ਆ। ਬੀਬਾ ਜੀ, ਤੁਹਾਡਾ ਸਤਿਕਾਰ ਕਰਦੇ ਆ ਕਿਉਂਕਿ ਤੁਸੀਂ punjab ਦੀ ਧੀ ਹੋ, ਤੇ ਉਹਨਾਂ ਨੂੰ ਹੁਣ ਮੇਰਾ ਜਵਾਬ ਵੀ ਆ ਤੇ ਉਹਨਾਂ ਨੂੰ ਮੇਰੇ ਕੁਝ ਸਵਾਲ ਵੀ ਆ। ਜੇ ਬੀਬਾ ਜੀ ਭਾਰਤ ਇੱਕ ਸਾਂਝਾ ਦੇਸ਼ ਆ, ਸਾਰਿਆਂ ਦਾ ਬਰਾਬਰ ਦਾ ਹੱਕ ਆ, ਫਿਰ ਹਿਮਾਚਲ ਵਾਲੇ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਸਿੱਕਮ, ਉੱਤਰਾਖੰਡ, ਮੇਘਾਲਿਆ, ਮਿਜ਼ੋਰਮ ਅਤੇ ਮਨੀਪੁਰ, ਕੀ ਇਹ ਭਾਰਤ ਤੋਂ ਬਾਹਰ ਨੇ? ਕੀ ਇੱਥੇ ਭਾਰਤ ਦਾ ਜ਼ੋਰ ਨਹੀਂ ਚੱਲਦਾ? ਕੀ ਇੱਥੇ ਭਾਰਤ ਦੇ ਕਾਨੂੰਨ ਲਾਗੂ ਨਹੀਂ ਹੁੰਦੇ? ਕੀ ਇੱਥੇ ਪ੍ਰਧਾਨ ਮੰਤਰੀ ਨਰਿੰਦਰ modi ਨਹੀਂ, ਟਰੰਪ ਆ, ਟਰੂਡੋ ਆ ਜਾਂ ਕੋਈ ਹੋਰ ਆ? ਜੇ ਇਸ ਦੇਸ਼ ਦਾ ਕਾਨੂੰਨ ਇੱਕ ਆ, ਜੇ ਅਧਿਕਾਰ ਬਰਾਬਰ ਆ, ਤੇ ਫਿਰ ਇਹਨਾਂ ਰਾਜਾਂ ਵਿੱਚ ਬਾਹਰਲੇ ਲੋਕਾਂ ਵਾਸਤੇ ਕਾਨੂੰਨ ਵੱਖਰੇ ਕਿਵੇਂ ਆ? ਹੁਣ ਦੱਸੋ ਭੈਣ ਜੀ, punjab ਵਿੱਚ ਕੋਈ ਵੀ ਜ਼ਮੀਨ ਖਰੀਦ ਸਕਦਾ, ਕੋਈ ਵੀ ਆ ਕੇ ਝੁੱਗੀ ਪਾ ਸਕਦਾ, ਕੋਈ ਵੀ ਇੱਥੇ ਆ ਕੇ ਬੱਚਿਆਂ ਦਾ ਬਲਾਤਕਾਰ ਕਰ ਸਕਦਾ, ਕੋਈ ਵੀ ਇੱਥੇ ਬੰਦਾ ਮਾਰ ਸਕਦਾ, ਕਤਲ ਕਰ ਸਕਦਾ, ਕੋਈ ਵੀ ਇੱਥੇ ਆ ਕੇ ਪਾਨ ਦੀਆਂ ਪਿਚਕਾਰੀਆਂ, ਨਸ਼ਾ ਵੇਚ ਸਕਦਾ, ਖੋਖੇ ਦੀਆਂ ਦੁਕਾਨਾਂ ਖੋਲ੍ਹ ਸਕਦਾ, ਕੋਈ ਵੀ ਇੱਥੇ ਆ ਕੇ ਧੀਆਂ ਭੈਣਾਂ ਦੀ ਇੱਜ਼ਤ ਲੁੱਟ ਸਕਦਾ, ਕੋਈ ਵੀ ਇੱਥੇ ਆ ਕੇ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾ ਸਕਦਾ। ਕਿ punjab ਇੱਕ ਸ਼ਾਮਲਾਟ ਆ? ਇਹ punjab ਵਿੱਚ ਆਉਂਦੇ ਆ, ਕੋਈ ਵੀ ਬਾਹਰੋਂ ਆਉਂਦਾ punjab ਵਿੱਚ ਰਹਿਣ ਲੱਗ ਜਾਂਦਾ, ਕੋਈ ਇਹਨਾਂ ਦੀ ਪੁੱਛਗਿੱਛ ਨਹੀਂ ਹੁੰਦੀ, ਕੋਈ ਇਹਨਾਂ ਦੀ ਜਾਂਚ ਪੜਤਾਲ ਨਹੀਂ ਹੁੰਦੀ ਬਈ ਇਹ ਕਿੱਥੋਂ ਆਇਆ, ਬਈ ਕੌਣ ਆ, ਬਈ ਇਹਦਾ ਪਿਛਲਾ ਪਿਛੋਕੜ ਕੀ ਆ, ਇਹਨੇ ਕੀ ਕ੍ਰਾਈਮ ਕੀਤੇ ਆ। ਹੁਣ ਪੰਜਾਬੀ ਜੇ ਹਿਮਾਚਲ ਜਾ ਕੇ ਜ਼ਮੀਨ ਲੈਣ, ਅਗਲੇ ਦੇਣਗੇ? ਇਹ ਤਾਂ ਆਉਂਦੇ ਆ ਤਿੰਨ ਸੌ ਦੀ, ਦੋ ਸੌ ਦੀ ਟਿਕਟ ਲੈ ਕੇ ਇੱਥੇ punjab 'ਚ ਜ਼ਮੀਨ ਦੱਬ ਲੈਂਦੇ ਆ, ਖਰੀਦ ਲੈਂਦੇ ਆ, ਝੁੱਗੀ ਪਾ ਲੈਂਦੇ ਆ। ਹੁਣ ਲੁਧਿਆਣੇ ਦੀ ਇੱਕ ਵੀਡੀਓ ਸੀ, ਇਹਨਾਂ ਨੇ ਤਾਂ ਪੁਲਿਸ ਵਾਲਿਆਂ 'ਤੇ ਹਮਲਾ ਕਰਤਾ ਸੀ, ਤੇ ਆਮ ਜਨਤਾ ਕੀ ਕਰੂਗੀ, ਆਮ ਲੋਕ ਕੀ ਕਰਨਗੇ? ਇਹਨਾਂ ਦੀ ਗਿਣਤੀ ਹੋਈ punjab 'ਚ ਇੰਨੀ ਵੱਧ ਗਈ ਹੈ, ਅੰਨ੍ਹੇਵਾਹ ਤਾਂ ਇਹ ਆਉਂਦੇ ਆ, ਇਹਨਾਂ ਕੋਲ ਹਥਿਆਰ ਵੀ ਹੁੰਦੇ ਆ। ਜੇ ਪੰਜਾਬੀ ਇਹਨਾਂ ਦਾ ਵਿਰੋਧ ਕਰਦੇ ਆ ਇਹਨਾਂ ਨੂੰ, ਉਹਨਾਂ ਨੂੰ ਫਿਰ ਇਹ ਧਮਕੀਆਂ ਵੀ ਦਿੰਦੇ ਆ। ਕੀ ਹੁਣ ਇੱਥੇ ਪੰਜਾਬੀ ਗਲਤ ਆ? ਹੁਣ ਇਹ ਆਉਂਦੇ ਨੇ, ਇਹਨਾਂ ਪਿੱਛੇ ਸੱਤ ਅੱਠ ਜਵਾਕ ਹੁੰਦੇ ਨੇ, ਪੂਰੀ ਫੁੱਟਬਾਲ ਟੀਮ ਹੁੰਦੀ ਆ, ਕ੍ਰਿਕਟ ਟੀਮ ਹੁੰਦੀ ਆ, ਕਿਉਂਕਿ ਇੰਨਾ ਇੰਨੇ ਤਾਂ ਇਹਨਾਂ ਦੇ ਜਵਾਕ ਹੀ ਹੁੰਦੇ ਆ। ਇਹਨਾਂ ਦੀ ਗਿਣਤੀ punjab 'ਚ ਲਗਾਤਾਰ ਤਾਂ ਹੀ ਵੱਧ ਰਹੀ ਆ। ਕਿੱਥੇ ਪੰਜਾਬੀਆਂ ਦੇ ਇੱਕ ਇੱਕ ਦੋ ਦੋ ਜਵਾਕ ਹੁੰਦੇ ਨੇ ਤੇ ਇਹਨਾਂ ਦੇ ਕਿੱਥੇ ਸੱਤ ਅੱਠ ਹੁੰਦੇ ਨੇ, ਗਿਣਤੀ ਤਾਂ ਵਧਣੀ ਹੋਈ ਆ। ਹੁਣ punjab ਦੇ ਸਕੂਲਾਂ ਵਿੱਚ ਪੰਜਾਬੀਆਂ ਦੇ ਜਵਾਕ ਘੱਟ ਹੁੰਦੇ ਨੇ ਤੇ ਪ੍ਰਵਾਸੀਆਂ ਦੇ ਜ਼ਿਆਦਾ ਹੁੰਦੇ ਨੇ। ਇਸ ਨਾਲ ਪੰਜਾਬੀਆਂ ਦਾ ਪਹਿਰਾਵਾ, ਪੰਜਾਬੀਆਂ ਦੀ ਬੋਲੀ, ਪੰਜਾਬੀਆਂ ਦਾ ਸਾਰਾ ਉੱਠਣਾ ਬੈਠਣਾ, ਬੋਲਣਾ ਚੱਲਣਾ ਸਭ ਕੁਝ ਖਤਮ ਹੋ ਰਿਹਾ। ਪੰਜਾਬੀਆਂ ਨੂੰ ਖਤਰਾ ਆ ਇੱਥੇ। ਹੁਣ ਜੇ ਹਲੇ ਵੀ ਨੱਥ ਨਾ ਪਾਈ ਗਈ ਪ੍ਰਵਾਸੀਆਂ ਤੇ, ਉਹਨਾਂ ਨੂੰ ਨਾ ਰੋਕਿਆ ਗਿਆ, ਤਾਂ punjab ਉਹ ਦਿਨ ਦੂਰ ਨਹੀਂ, punjab ਵੀ ਇੱਕ ਯੂਪੀ ਬਿਹਾਰ ਵਰਗਾ ਹੋ ਜਾਊਗਾ। ਇਹ ਗੁਰੂਆਂ ਪੀਰਾਂ ਦੀ ਧਰਤੀ ਆ ਮੈਡਮ ਜੀ, ਇੱਥੇ ਪੰਜਾਬੀਆਂ ਨੇ ਲਹੂ ਡੋਲ੍ਹਿਆ ਆਪਣੀ ਧਰਤੀ ਵਾਸਤੇ, ਇੱਥੇ ਦੇਸ਼ ਲਈ ਇਹਨਾਂ ਨੇ ਖੂਨ ਡੋਲ੍ਹਿਆ ਆ, ਇੱਥੇ ਲੱਖਾਂ ਸਿੱਖਾਂ ਦੀ ਜਾਨ ਗਈ ਆ।
ਸ਼ਹੀਦੀਆਂ ਦਿੱਤੀਆਂ ਉਹਨਾਂ ਨੇ। ਇੱਥੇ ਸਾਡਾ ਪਾਤਸ਼ਾਹੀ ਦਾਅਵਾ, ਇੱਥੇ ਸਿੱਖ ਪੰਥ ਦੀ ਸਥਾਪਨਾ ਹੋਈ ਆ। ਫਿਰ ਕੋਈ ਵੀ ਆ ਕੇ ਇੱਥੇ ਕੋਈ ਕਤਲ, ਕੋਈ ਕ੍ਰਾਈਮ, ਕੋਈ ਬਲਾਤਕਾਰ, ਕੋਈ ਝੁੱਗੀ ਪਾ ਕੇ ਰਹਿ ਸਕਦਾ, ਕੋਈ ਪਾਨ ਦੀਆਂ ਪਿਚਕਾਰੀਆਂ ਮਾਰ ਸਕਦਾ। ਇਹ ਕਿਵੇਂ ਕੋਈ ਬਰਦਾਸ਼ਤ ਕਰ ਲੂਗਾ? ਇਹ ਕਿਵੇਂ ਪੰਜਾਬੀ ਬਰਦਾਸ਼ਤ ਕਰਨਗੇ? ਇਹ ਆਉਂਦੇ ਨੇ, ਇਹਨਾਂ ਦਾ ਕੋਈ ਅਤਾ ਪਤਾ ਨਹੀਂ, ਕੋਈ ਇਹਨਾਂ ਦੀ ਆਇਡੈਂਟੀ ਨਹੀਂ। ਆਉਂਦੇ ਬਾਅਦ 'ਚ ਨੇ, ਪਹਿਲਾਂ ਵੋਟਾਂ ਬਣ ਜਾਂਦੀਆਂ, ਇੱਥੇ ਆ ਕੇ ਆਧਾਰ ਕਾਰਡ ਬਣ ਜਾਂਦੇ ਨੇ ਪੰਜ ਸੌ ਦਾ। ਹੁਣ ਮੈਂ ਇੱਕ ਵੀਡੀਓ ਦੇਖੀ ਸੀਗੀ, ਉਹ ਉੱਥੇ ਇੱਕ ਪ੍ਰਵਾਸੀ ਕਿਰਾਏ 'ਤੇ ਰਹਿ ਰਿਹਾ, ਠੀਕ ਹੈ, ਉਹਨੇ ਆਧਾਰ ਕਾਰਡ ਜਿੱਥੇ ਉਹ ਕਿਰਾਏ 'ਤੇ ਰਹਿ ਰਿਹਾ ਉੱਥੋਂ ਦਾ ਐਡਰੈਸ ਬਣਾਇਆ ਹੋਇਆ। ਉਹ ਕਹਿੰਦਾ ਮੈਂ ਪੰਜ ਸੌ ਰੁਪਈਆ ਲਾਇਆ ਸੀਗਾ, ਕਹਿੰਦਾ ਪੰਜ ਸੌ 'ਚ ਇਹ ਬਣਦਾ ਆ। ਆਇਡੈਂਟੀ ਤਾਂ ਬਣਦੀ ਆ ਜੇ ਉਹਦਾ ਪੱਕਾ ਇੱਥੇ ਟਿਕਾਣਾ ਹੋਵੇ। ਆਹ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਆ।
यानी कि यहाँ पर जो तुमने आधार कार्ड चेंज किया है, वो किराए पे जहाँ पर रहते हो उसके उस अ, जगह पे उसके एड्रेस पे तुमने एड्रेस डलवा दिया।
हाँ, साइन उन कुछ नहीं हुआ है।
ਜਿਹੜਾ ਕਿਰਾਇਆ ਸੀ।
वो कंप्यूटर वाला नहीं है।
हाँ।
तो क्या बोलता है, तुम्हारा गांव का आधार कार्ड है, मोटरसाइकिल नहीं मिलेगा, यहाँ के एड्रेस चेंज कर ले।
हाँ। ना एमसी से नहीं, एमसी से नहीं साइन करवाया?
वही ना ना वही वो कंप्यूटर, और वो दुकान वाला कर देता है जी, पारक बाग में है ना दुकान, वही कर देता।
अच्छा, वो खुद ही कर देता है। जिस कहाँ रह दशहरा, हाँ, दशहरा ग्राउंड, वो अपने आप ही कर देता है।
हाँ वही बस, हाँ, अपने आप कर देता, पाँच सौ लेता।
कितने पैसे लेते फिर?
ਸੋ ਤੁਸੀਂ ਵੀਡੀਓ ਵੇਖ ਹੀ ਲਈ ਹੋਣੀ ਆ। ਜੇ ਬਾਕੀ ਸੂਬਿਆਂ 'ਚ ਵੀ ਇਹ ਕਾਨੂੰਨ ਬਣੇ ਹੋਏ ਨੇ, ਕੋਈ ਪ੍ਰਵਾਸੀ ਆ ਕੇ ਇੱਥੇ ਜ਼ਮੀਨ ਨਹੀਂ ਖਰੀਦ ਸਕਦਾ, ਕੋਈ ਨਹੀਂ ਰਹਿ ਸਕਦਾ, ਤੇ punjab 'ਚ ਵੀ ਇਹ ਕਾਨੂੰਨ ਬਣਨੇ ਚਾਹੀਦੇ ਨੇ ਕਿ ਕੋਈ ਬਾਹਰੋਂ ਆ ਕੇ ਜ਼ਮੀਨ ਨਾ ਖਰੀਦੇ, ਇੱਥੇ ਉਹਨਾਂ ਦੀ ਵੋਟਾਂ ਨਾ ਬਣੇ। ਪੰਚਾਇਤਾਂ 'ਚ ਮਤੇ ਪੈਣੇ ਚਾਹੀਦੇ ਨੇ, ਪੂਰੇ punjab ਨੂੰ ਇਕਜੁੱਟ ਹੋਣਾ ਚਾਹੀਦਾ ਆ। ਜੇ ਬਾਕੀ ਸੂਬੇ ਆਪਣੇ ਲੋਕਾਂ ਦੇ ਹੱਕਾਂ ਵਾਸਤੇ ਕਾਨੂੰਨ ਬਣਾ ਸਕਦੇ ਆ, ਫਿਰ punjab ਦੀ ਵਾਰੀ ਲੋਕ ਜੇ ਉੱਠ ਪਏ। ਤੁਹਾਨੂੰ ਦੁੱਖ ਕਿਹੜੀ ਗੱਲ ਦਾ ਬੀਬਾ ਜੀ, ਕਿ punjab ਦੇ ਲੋਕਾਂ ਨੂੰ punjab ਦੀ ਧਰਤੀ ਬਾਰੇ ਸੋਚਣ ਦਾ ਹੱਕ ਹੈਗਾ ਕਿ ਨਹੀਂ ਹੈਗਾ? ਸਾਨੂੰ ਇਹ ਵੀ ਦੱਸ ਦਿਓ ਮੈਡਮ ਜੀ। ਜੇ punjab ਦੇ ਲੋਕ ਸਰਕਾਰਾਂ ਬਣਾ ਸਕਦੇ ਆ ਤੇ ਸਰਕਾਰਾਂ ਲਾਹ ਵੀ ਸਕਦੇ ਆ, ਤਖਤੇ ਪਲਟ ਹੋਏ ਆ। ਹੁਣ ਨੇਪਾਲ ਦੀ ਹੁਣ ਪਿੱਛੇ ਜਿਹੇ ਘਟਨਾ ਹੋਈ ਆ ਨਾ, ਉਹਨਾਂ ਨੇ ਤਖਤਾ ਪਲਟ ਕੀਤਾ। ਜੇ ਲੋਕ ਇਕੱਠੇ ਹੋਣ ਲੱਗ ਜਾਣ, ਇੱਕ ਆਵਾਜ਼ ਲਹਿਰ ਬਣ ਜੇ, ਫਿਰ ਸਰਕਾਰਾਂ ਡਿੱਗਦੀਆਂ ਵੀ ਹੁੰਦੀਆਂ ਨੇ। ਇਸੇ ਕਰਕੇ ਸਰਕਾਰਾਂ ਨੂੰ ਬੇਨਤੀ ਆ ਕਿ ਕਾਨੂੰਨ ਜਲਦ ਤੋਂ ਜਲਦ ਬਣਾਏ ਜਾਣ। bhagwant mann ਤਾਂ ਪੱਲਾ ਝਾੜ ਗਏ, ਕਹਿੰਦੇ ਅਸੀਂ ਕਿਸੇ ਨੂੰ ਆਉਣ ਤੋਂ ਨਹੀਂ ਰੋਕ ਸਕਦੇ। ਸੋ ਕੋਈ ਵੀ ਲੀਡਰ ਮੰਤਰੀ ਨਹੀਂ ਬੋਲਿਆ ਪ੍ਰਵਾਸੀਆਂ ਬਾਰੇ। ਪਹਿਲਾਂ ਸੁਖਪਾਲ ਸਿੰਘ ਖਹਿਰਾ ਬੋਲਦੇ ਹੁੰਦੇ ਸੀ ਪ੍ਰਵਾਸੀਆਂ ਬਾਰੇ, ਹੁਣ ਤਾਂ ਉਹਨਾਂ ਦਾ ਵੀ ਨਹੀਂ ਕੋਈ ਬਿਆਨ ਆਇਆ। ਹੁਣ ਇਹ ਕੁਝ ਮੋਟੇ-ਮੋਟੇ ਸਵਾਲ ਆ ਬੀਬਾ ਜੀ, ਜ਼ਿਆਦਾ ਕੁਝ ਨਹੀਂ ਕਹਿਣਾ, ਤੁਸੀਂ ਪੜ੍ਹੇ ਲਿਖੇ ਹੋ। ਜੇ ਮੇਰੇ ਵਰਗੇ ਬਾਰ੍ਹਵੀਂ ਜਮਾਤ ਪਾਸ ਕਰਕੇ ਇਹ ਸਭ ਗੱਲਾਂ ਸੋਚ ਸਕਦੇ ਨੇ, ਫਿਰ ਮੈਡਮ ਜੀ ਤੁਸੀਂ ਤਾਂ ਹਾਈਲੀ ਕੁਆਲੀਫਿਕੇਸ਼ਨ ਹੋ। ਹੁਣ ਵਾਰੀ ਆਉਂਦੀ ਆ ਉਹਨਾਂ ਲੋਕਾਂ ਦੀ ਜਿਹੜੇ ਬੇਫਾਲਤੂ ਬੇਤੁਕੇ ਜਿਹੇ ਬਿਆਨ ਦਿੰਦੇ ਨੇ, ਬਿਲਕੁਲ ਜ਼ੀਰੋ ਦਲੀਲਾਂ ਦਿੰਦੇ ਆ ਕਿ punjab 'ਚ ਪ੍ਰਵਾਸੀ ਨਾ ਕੱਢੋ। ਫਿਰ ਆਖਦੇ ਨੇ ਕਿ ਪੰਜਾਬੀ ਵੀ ਤਾਂ ਬਾਹਰ ਜਾਂਦੇ ਆ। ਉਹ ਭਾਈ ਸਾਰਿਆਂ ਨੂੰ ਪਤਾ ਵੀ ਪੰਜਾਬੀ ਕਿੱਦਾਂ ਬਾਹਰ ਜਾਂਦੇ ਆ, ਚਾਲੀ ਪੰਤਾਲੀ ਲੱਖ ਲਾ ਕੇ ਜਾਂਦੇ ਆ, ਉਹਨਾਂ ਦਾ ਸਾਰਾ ਪਹਿਰਾਵਾ ਸਿੱਖਦੇ ਆ, ਉਹਨਾਂ ਦੀ ਬੋਲੀ, ਉਹਨਾਂ ਦਾ ਸੱਭਿਆਚਾਰ ਸਿੱਖਦੇ ਆ, ਫਿਰ ਪੇਪਰ ਦਿੰਦੇ ਆ ਉਹਨਾਂ ਦਾ, ਫਿਰ ਉਹਨਾਂ ਨੇ ਦੇਖਣਾ ਹੁੰਦਾ ਕਿ ਪਾਸ ਜਿਹੜਾ ਬੱਚਾ ਹੋਊਗਾ, ਜਿਹਨੂੰ ਉਹ ਚੁਣਨਗੇ, ਉਹ ਬਾਹਰ ਜਾ ਸਕਦਾ। ਉਹਦੀ ਇੰਟਰਵਿਊ ਹੁੰਦੀ ਆ, ਉਹਦੀ ਪੂਰੀ ਇਨਕੁਆਇਰੀ ਹੁੰਦੀ ਆ, ਫਿਰ ਉਹ ਕਿਤੇ ਬਾਹਰ ਜਾਂਦਾ। ਫਿਰ ਟੈਨਸ਼ਨ ਉਦੋਂ ਵੀ ਨਹੀਂ ਮੁੱਕਦੀ ਬਾਹਰ ਜਾ ਕੇ। ਫਿਰ ਉਹਨਾਂ ਦਾ ਪੜ੍ਹਾਈ ਹੁੰਦੀ ਆ, ਪੜ੍ਹਾਈ ਹੁੰਦੀ ਆ, ਫਿਰ ਨਾਲ ਨਾਲ ਸ਼ਿਫਟਾਂ ਹੁੰਦੀਆਂ, ਕੰਮ ਕਰਨਾ ਹੁੰਦਾ ਕਿ ਆਪਣੀ ਫੀਸ ਸਬਜ਼ੀ ਆਪਦੇ ਗੁਜ਼ਾਰੇ ਜੋਗਾ ਬੰਦਾ ਕਰ ਸਕੇ। ਫਿਰ ਉਦੋਂ ਬਾਅਦ ਘਰ ਲੈਣਾ, ਉਹਦਾ ਰੈਂਟ ਦੇਣਾ, ਉੱਥੇ ਟੈਕਸ ਪੇ ਕਰਨਾ ਸਰਕਾਰਾਂ ਨੂੰ, ਫੀਸਾਂ ਦੇਣੀਆਂ। ਕਿ ਸਾਡੇ ਪੰਜਾਬੀ ਦੋ ਸੌ ਦੀ ਟਿਕਟ ਲੈ ਕੇ ਚਲੇ ਜਾਂਦੇ ਆ, ਦੱਸੋ ਅਗਲੇ ਬਾਹਰ ਲੈਣਗੇ? ਗੱਲ ਸਾਰੀ ਮੋਹਰ ਦੀ ਹੁੰਦੀ ਆ। ਜੇ ਬਗਾਨੇ ਦੇਸ਼ ਵਾਲਾ ਮੋਹਰ ਲਾਊਗਾ, ਫਿਰ ਉਹ ਕਿਤੇ ਆਪਣਾ ਵੀਜ਼ਾ ਲੱਗੂਗਾ, ਆਪਾਂ ਜਾ ਸਕਾਂਗੇ ਉਹਨਾਂ ਦੇ ਦੇਸ਼। ਇਹ ਬੇਤੁਕੇ ਬਿਆਨ ਬਿਨਾਂ ਸੋਚੇ ਸਮਝੇ ਨਾ ਦਿਆ ਕਰੋ ਬਈ ਪੰਜਾਬੀ ਕਿਵੇਂ ਬਾਹਰ ਜਾਂਦੇ ਆ। ਕਿ ਪੰਜਾਬੀ ਉੱਥੇ ਆ ਕੇ ਬਲਾਤਕਾਰ ਕਰਦੇ ਆ? ਕਿ ਪਾਨ ਦੀਆਂ ਪਿਚਕਾਰੀਆਂ ਮਾਰਦੇ ਆ? ਕਿ ਉੱਥੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਲੁੱਟਦੇ ਆ? ਉੱਥੇ ਗੋਰਿਆਂ ਦੀ ਇੱਜ਼ਤ ਨੂੰ ਖਤਰਾ ਹੈ? ਸੋ ਇਹ ਕਹਿੰਦੇ ਨੇ ਕਿ ਪੰਜਾਬੀ ਬਾਹਰ ਜਾਂਦੇ ਆ। ਜੇ ਉਹ ਦੇਸ਼ ਵਾਲੇ ਪੰਜਾਬੀਆਂ ਨੂੰ ਬਾਹਰ ਕੱਢਣ, ਪ੍ਰਵਾਸੀਆਂ ਨੂੰ ਬਾਹਰ ਕੱਢਣ, ਤਾਂ ਕੀ ਬਣੂਗਾ ਬਾਈ? ਕੀ ਕਰੋਗੇ ਫਿਰ? ਮੈਂ ਪਹਿਲਾਂ ਵੀ ਦੱਸਿਆ ਕਿ ਪੰਜਾਬੀ ਕਿਵੇਂ ਜਾਂਦੇ ਆ। ਜੇ ਉਹ ਸੱਦਦੇ ਆ ਪੰਜਾਬੀ ਤਾਂ ਬਾਹਰ ਜਾਂਦੇ ਆ, ਉਹਨਾਂ ਦੇ ਬਿਨਾਂ ਪੁੱਛੋਂ ਬਾਹਰ ਨਹੀਂ ਜਾਂਦੇ ਬਈ ਦੋ ਸੌ ਦੀ ਟਿਕਟ ਲੈ ਤੀ ਬਈ ਟ੍ਰੇਨ ਦੇ ਬਾਥਰੂਮ ਵਾਲੇ ਡੱਬੇ 'ਚ ਹੀ ਬਹਿ ਕੇ ਆ ਗਏ, ਐਂ ਨਹੀਂ ਜਾਂਦੇ ਪੰਜਾਬੀ ਬਾਹਰ। ਜੇ ਕੋਈ ਡੌਂਕੀ ਲਾ ਕੇ ਜਾਂਦਾ ਆ, ਫੇਰ ਉਹ ਫੜਦੇ ਆ, ਉੱਥੇ ਉਹ ਛਾਪੇ ਮਾਰਦੇ ਆ। ਜੇ ਕਿਸੇ ਨੇ ਡੌਂਕੀ ਲਾਈ ਹੁੰਦੀ ਆ, ਉਹਨਾਂ ਨੂੰ ਖਤਰਾ ਹੁੰਦਾ, ਉਹਨਾਂ ਨੂੰ ਉਹ ਇੱਧਰ ਭੇਜਦੇ ਆ। ਉਹ ਉਹਨਾਂ ਤੋਂ ਔਖੇ ਆ ਉਹ ਜਿਹੜੇ ਡੌਂਕੀ ਲਾ ਕੇ ਜਾਂਦੇ ਆ, ਨਾ ਕਿ ਜਿਹੜੇ ਆਪਣੀ ਪੂਰੀ ਜਾਂਚ ਪੜਤਾਲ ਕਰਕੇ, ਇਨਕੁਆਇਰੀ ਕਰਕੇ। ਜਦੋਂ ਪਾਸਪੋਰਟ ਵੀ ਬਣਦਾ ਨਾ, ਆਪਣੇ ਪੁਲਿਸ ਪਹਿਲਾਂ ਘਰੇ ਆਉਂਦੀ ਆ, ਫਿਰ ਗਵਾਹੀ ਪੈਂਦੀ ਆ, ਮੈਂਬਰ ਆਉਂਦੇ ਆ ਬਈ ਹਾਂ ਬਈ ਬੰਦਾ ਜੈਨੂਅਨ ਆ, ਇਹਦਾ ਕੋਈ ਕ੍ਰਾਈਮ ਨਹੀਂ ਹੁੰਦਾ। ਇਹਨਾਂ ਦਾ ਤਾਂ ਹੁਣ ਪਤਾ ਹੀ ਨਹੀਂ ਲੱਗਦਾ ਵੀ ਕ੍ਰਾਈਮ ਕੀਤਾ ਹੁੰਦਾ ਬਈ ਇੱਥੇ ਆ ਗਏ, ਠੀਕ ਆ, ਹੁਣ ਇੱਥੋਂ ਕ੍ਰਾਈਮ ਕੀਤਾ ਫਿਰ ਵਾਪਸ ਚੱਲ ਗਏ। ਫਿਰ ਪਛਤਾਉਣ ਦਾ ਕੀ ਫਾਇਦਾ ਜਦ ਚਿੜੀਆ ਹੀ ਚੁੱਗ ਗਈ ਖੇਤ। ਅਤੇ ਇੱਕ ਹੋਰ ਗੱਲ ਕਿ ਪੰਜਾਬੀ ਉੱਥੇ ਆ ਕੇ, ਚਲੋ ਹੁਣ ਬਾਹਰ ਵੀ ਚੱਲ ਗਏ, ਕਿ ਉੱਥੇ ਆ ਕੇ ਝੁੱਗੀ ਪਾ ਲੈਣਗੇ, ਕਿਸੇ ਦੀ ਜ਼ਮੀਨ 'ਤੇ ਕਬਜ਼ਾ ਕਰ ਲੈਣਗੇ? ਦੱਸੋ ਪੰਜਾਬੀ ਇੱਦਾਂ ਕਰਦੇ? ਹੁਣ ਇਹਨਾਂ ਨੂੰ ਤੁਸੀਂ ਜਵਾਬ ਦੇਣਾ ਕਮੈਂਟਾਂ ਵਿੱਚ। ਸੋ ਪੰਜਾਬ ਇੱਕ ਸ਼ਾਮਲਾਟ ਨਹੀਂ ਹੈਗੀ ਬਈ ਜਿੱਥੇ ਕੋਈ ਵੀ ਮਰਜ਼ੀ ਆ ਕੇ ਰਹੀ ਜਾਵੇ, ਰਹੀ ਜਾਵੇ, ਬਲਾਤਕਾਰ ਕਰੇ, ਉਹਨਾਂ ਦਾ ਦਿਲ ਕਰਦਾ ਸ਼ਰਾਬ ਪੀ ਕੇ ਡਿੱਗੀ ਜਾਵੇ। ਹੁਣ ਦੁਸਹਿਰਾ ਆਉਂਦਾ ਆ, ਰਾਵਣ ਨੂੰ ਹਰ ਸਾਲ ਕਿਉਂ ਜਾਲਦੇ ਆ? ਕਿਉਂਕਿ ਉਹ ਸੀਤਾ ਮਾਂ ਨੂੰ ਚੱਕ ਕੇ ਲੈ ਗਿਆ ਸੀਗਾ। ਉਹਦਾ ਭਾਈ ਚੱਕ ਕੇ ਲੈ ਕੇ ਗਿਆ ਸੀ, ਉਹ ਪਤਾ ਕਿੱਡਾ ਵੱਡਾ ਵਿਦਵਾਨ ਸੀਗਾ। ਉਹਨੇ ਕਾਲ ਮੰਜੇ ਦੇ ਪਾਵੇ ਨਾਲ ਬੰਨਿਆ ਹੋਇਆ ਸੀਗਾ, ਸੋਨੇ ਦੀ ਲੰਕਾ ਸੀ ਉਹਦੀ। ਉਹਨੇ ਸੀਤਾ ਮਾਤਾ ਨੂੰ ਚੱਕਿਆ, ਚੱਕ ਕੇ ਉਹਨੇ ਆਪਣੇ ਮਹਿਲ 'ਚ ਨਹੀਂ ਰੱਖਿਆ, ਉਹਨੂੰ ਦੂਰ ਰੱਖਿਆ, ਉਹਦੇ ਨਾਲ ਕੁਝ ਗਲਤ ਨਹੀਂ ਕੀਤਾ। ਤੁਸੀਂ ਤਾਂ ਚਲੋ ਰਾਵਣ ਨੂੰ ਅੱਗ ਲਾਉਂਦੇ ਹੋ, ਪਰ ਜਿਹੜੇ ਹੁਣ ਆਹ ਜਿਹੜੇ ਰਾਵਣ ਆਏ ਹੋਏ ਆ, ਜਿਹੜੇ ਪੰਜਾਬ 'ਚ ਆਹ ਜਿਹੜੇ ਰਾਵਣ ਆਏ ਹੋਏ ਆ, ਹੁਣ ਇਹਨਾਂ ਦਾ ਕੀ ਬਣੇ? ਤੁਸੀਂ ਤਾਂ ਇਹਨਾਂ ਦੇ ਹੱਕ 'ਚ ਹੀ ਖੜੀ ਜਾਂਦੇ ਹੋ। ਉਹ ਰਾਵਣ ਨੇ ਤਾਂ ਭਲਾ ਕੁਝ ਕੀਤਾ ਨਹੀਂ ਸੀ, ਪਰ ਇਹਨਾਂ ਰਾਵਣਾਂ ਨੇ ਤਾਂ ਛੋਟੇ ਛੋਟੇ ਬੱਚੇ ਤੱਕ ਨਹੀਂ ਛੱਡੇ। ਹੁਣ ਇਕੱਲਾ ਜਵਾਕ ਕਿਤੇ ਬਾਹਰ ਨਹੀਂ ਜਾ ਸਕਦੇ ਆਪਾਂ, ਭੇਜ ਨਹੀਂ ਸਕਦੇ ਬਈ। ਹੁਣ ਇਕੱਲੇ ਕਿਤੇ ਆਪਾਂ ਵੀ ਨਹੀਂ ਕਿਤੇ ਜਾ ਸਕਦੇ, ਕਿਉਂਕਿ ਹੁਣ ਇਹਨਾਂ ਦਾ ਕੀ ਪਤਾ, ਇਹ ਝੁੰਡ 'ਚ ਆਉਂਦੇ ਆ, ਇਹਨਾਂ ਕੋਲ ਹਥਿਆਰ ਹਥਿਊਰ ਹੁੰਦੇ ਆ। ਪੰਜਾਬੀ ਕਿਤੇ ਇੱਕ ਜਣਾ ਹੁੰਦਾ ਆ, ਇਹ ਚਾਰ ਪੰਜ ਜਣੇ ਹੁੰਦੇ ਆ। ਹੁਣ ਕੱਲ੍ਹ ਦੀ ਵੀਡੀਓ ਆਈ ਆ ਸਾਹਮਣੇ, ਇੱਕ ਸਿੱਖ ਨੌਜਵਾਨ ਸਕੂਲੋਂ ਆਉਂਦਾ ਆ, ਉਹਨੂੰ ਤਿੰਨ ਪ੍ਰਵਾਸੀ ਪੈ ਜਾਂਦੇ ਆ ਰਾਹ 'ਚ, ਉਹਦੀ ਦਸਤਾਰ ਦੀ ਬੇਅਦਬੀ ਕਰਦੇ ਆ, ਉਹਦੇ ਪਤਾ ਨਹੀਂ ਕੀ ਮਾਰਦੇ ਆ। ਆਹ ਵੀਡੀਓ ਵੀ ਦਿਖਾ ਦਿੰਦੇ ਆ।
ਆਹ ਹੁਣ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਹੈ। ਜੇ ਆਪਣੇ ਪੰਜਾਬੀ ਬਾਹਰ ਜਾਂਦੇ ਆ ਭਾਈ, ਜੇ ਉੱਥੇ ਕਾਨੂੰਨ ਦੀ ਉਲੰਘਣਾ ਵੀ ਕਰਦੇ ਆ, ਚਲੋ ਮੰਨ ਲਿਆ ਬਈ ਕਈ ਕਰਦੇ ਵੀ ਹੋਣਗੇ, ਅਗਲੇ ਨਾਲ ਦੀ ਨਾਲ ਅੰਦਰ ਕਰ ਲੈਂਦੇ ਆ, ਫਿਰ ਉਹਦੀ ਉਹਨੂੰ ਜੇਲ੍ਹ 'ਚ ਰੱਖਦੇ ਆ, ਉਹ ਤੋਂ ਫਿਰ ਟੈਕਸ ਭਰਾਉਂਦੇ ਆ, ਫਿਰ ਉਹ ਤੋਂ ਜੁਰਮਾਨਾ ਭਰਾਉਂਦੇ ਆ, ਫਿਰ ਉਹ ਜੇ ਜ਼ਿਆਦਾ ਗਲਤੀ ਹੋਵੇ ਉਹਨੂੰ ਇੱਧਰ ਫਿਰ ਵਾਪਸ ਵੀ ਭੇਜ ਦਿੰਦੇ ਆ, ਰਿਪੋਰਟ ਕਰ ਦਿੰਦੇ ਆ। ਅਤੇ ਇੱਧਰ ਤਾਂ ਸਾਡੇ ਕੁਝ ਪਤਾ ਹੀ ਨਹੀਂ ਲੱਗਦਾ ਕਿੰਨੇ ਇੰਨੇ ਕਿੰਨੇ ਹਾਦਸੇ ਹੋ ਗਏ ਕਿ ਪ੍ਰਵਾਸੀ ਫੜੇ ਗਏ ਆ। ਆਹ ਹੁਣ ਕਿੰਨੀਆਂ ਵੀਡੀਓ ਪਾਈਆਂ ਹੋਈਆਂ ਪ੍ਰਵਾਸੀਆਂ ਖਿਲਾਫ, ਆਹ ਦੇਖ ਲਓ ਵੀਡੀਓ, ਇਹਦਾ ਇਹਨਾਂ 'ਚ ਪ੍ਰਵਾਸੀਆਂ ਦੇ ਕਾਰੇ ਦੇਖ ਲਓ। ਆਹ ਹੁਣੇ ਤੁਹਾਨੂੰ ਸਕਰੀਨ 'ਤੇ ਸ਼ੋਅ ਹੁੰਦਾ ਹੋਣਾ ਵੀਡੀਓ, ਇਹ ਤੁਸੀਂ ਵੀਡੀਓ ਮੇਰੇ ਚੈਨਲ ਤੋਂ ਚੱਕ ਲਓ, ਇਹ ਵੀਡੀਓ ਦੇਖ ਲਓ, ਸਾਰੇ ਪ੍ਰਵਾਸੀਆਂ ਦੇ ਕਾਰੇ ਸਾਹਮਣੇ ਆ ਜਾਣਗੇ। ਇਹ ਤਾਂ ਹੁਣ ਇੱਥੇ ਤੱਕ ਪਹੁੰਚ ਗਏ ਕਿ ਸਿੱਖਾਂ ਦਾ ਰ- ਰੂਪ ਧਾਰਨ ਲੱਗ ਗਏ। ਆਹ ਮੁੱਲਾਂਪੁਰ ਦੀ ਘਟਨਾ ਆ ਬਈ, ਪ੍ਰਵਾਸੀ ਨੇ ਦਾੜਾ ਪ੍ਰਕਾਸ਼ ਕੀਤਾ ਹੋਇਆ, ਸਿਰ 'ਤੇ ਦਮਾਲਾ ਬੰਨਿਆ ਹੋਇਆ, ਕੋਈ ਕਹਿ ਹੀ ਨਹੀਂ ਸਕਦਾ ਵੀ ਪ੍ਰਵਾਸੀ ਆ। ਉਹ ਉਹਨਾਂ ਨੇ ਸੂਣ ਵਾਲੀ ਬੱਕਰੀ ਮਾਰ ਕੇ ਖਾ ਲਈ, ਉਹਨਾਂ ਨੇ ਰਾਸ਼ਟਰੀ ਪੰਛੀ ਮੋਰ ਮਾਰ ਕੇ ਖਾ ਲਿਆ। ਦੱਸੋ ਹੁਣ ਕੀ ਕਰੀਏ ਭਾਈ? ਸੋ ਇਹਨਾਂ ਨੇ ਹੁਣ ਨਬਜ਼ ਫੜ ਲਈ ਆਪਣੀ। ਪੰਜਾਬੀਓ ਚੁਕੰਨੇ ਹੋ ਜਾਓ। ਹੁਣ ਲੱਖਾ ਸਿਧਾਣਾ ਬੋਲ ਬੋਲ ਪਹਿਲਾਂ ਕਿੰਨਾ ਬੋਲਿਆ ਪ੍ਰਵਾਸੀਆਂ ਬਾਰੇ, ਬਈ ਇਹ ਐਂ ਆ ਉਹ ਆ, ਹੁਣ ਉਹ ਸਾਰੀਆਂ ਗੱਲਾਂ ਸੱਚ ਹੋ ਰਹੀਆਂ ਨੇ, ਹੋ ਰਹੀਆਂ ਕਿ ਨਹੀਂ? ਬਈ ਇਹ ਘਰਾਂ ਤੱਕ ਪਹੁੰਚ ਚੁੱਕੇ ਆ ਆਪਣੇ ਹੁਣ। ਸੋ ਪੰਜਾਬੀਓ ਆਪਣੀ ਸੁਰੱਖਿਆ ਆਪ ਕਰੋ ਅਤੇ ਇਹ ਆਵਾਜ਼ ਆਪਣੀ ਬੁਲੰਦ ਰੱਖੋ ਕਿ ਪ੍ਰਵਾਸੀ ਇੱਥੇ ਜ਼ਮੀਨ ਨਾ ਖਰੀਦੇ, ਵੋਟਾਂ ਨਾ ਪਾਉਣ। ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇੱਕ ਆਵਾਜ਼ ਕਰਨ, ਫੇਰ ਹੀ ਪੰਜਾਬ ਦਾ ਭਲਾ ਹੋ ਸਕਦਾ ਆ। ਹੁਣ ਇਹ ਕਹਿੰਦੇ ਨੇ ਕਿ ਪੰਜਾਬੀ ਬਾਹਰ ਜਾਂਦੇ ਆ, ਹੁਣ ਅਗਲੇ ਮੋਹਰ ਲਾਉਂਦੇ ਆ ਭਾਈ ਸਾਡੇ ਪਾਸਪੋਰਟ 'ਤੇ, ਫੇਰ ਅਸੀਂ ਬਾਹਰ ਜਾਂਦੇ ਆ। ਹੁਣ ਇੱਕ ਮੇਰੀ ਉਦਾਹਰਨ ਸੁਣੋ, ਹੁਣ modi ਆ, modi ਦੇ ਜੇ ਪਾਸਪੋਰਟ 'ਤੇ ਮੋਹਰ ਲੱਗੂ ਉਹ ਵੀ ਤਾਂ ਬਾਹਰ ਜਾਊਗਾ। ਅਗਲੇ ਨਹੀਂ ਜਾਣਦੇ ਵੀ modi ਕੌਣ ਆ, ਚਾਹੇ ਪ੍ਰਧਾਨ ਮੰਤਰੀ ਹੋਵੇ ਦੇਸ਼ ਦਾ, ਜੇ ਉਹਦੇ ਪਾਸਪੋਰਟ 'ਤੇ ਮੋਹਰ ਲੱਗੂਗੀ ਤਾਂ ਬਾਹਰ ਜਾਊਗਾ। ਉਵੇਂ ਹੀ ਹੋਣਾ ਚਾਹੀਦਾ ਪੰਜਾਬ ਵਿੱਚ। ਜੇ ਪੰਜਾਬੀ ਚਾਹੁਣ, ਪੰਜਾਬ ਸਰਕਾਰ ਚਾਹਵੇ ਬਈ ਪ੍ਰਵਾਸੀ ਇੱਥੇ ਆਵੇ, ਉਹਨਾਂ ਦਾ ਪਾਸਪੋਰਟ ਜਾਂ ਕੋਈ ਇਹੋ ਜਿਹੀ ਆਇਡੈਂਟੀ ਬਣੇ ਬਾਈ, ਪਹਿਲਾਂ ਉਹਦੀ ਜਾਂਚ ਪੜਤਾਲ ਹੋਵੇ, ਬਈ ਇਨਕੁਆਇਰੀ ਹੋਵੇ ਬਈ ਉਹਦਾ ਪਿਛਲਾ ਬੈਕਗਰਾਊਂਡ ਕੀ ਆ, ਫਿਰ ਉਹਦੇ ਕਾਗਜ਼ਾਂ 'ਤੇ ਮੋਹਰ ਲੱਗੇ, ਹਾਂ ਬਈ ਇਹ ਇੰਨੇ ਟਾਈਮ ਲਈ ਹੈਗਾ ਆ, ਬਈ ਇੰਨਾ ਟਾਈਮ ਇੱਥੇ ਕੰਮ ਕਰੂਗਾ, ਫਿਰ ਇਹਨੂੰ ਵਾਪਸ ਜਾਣਾ ਪੈਣਾ ਟਾਈਮ ਹੋਇਆ 'ਤੇ। ਇੱਦਾਂ ਹੋਣਾ ਚਾਹੀਦਾ ਆ। ਨਾਲੇ ਪੰਜਾਬੀ ਤਾਂ ਵਿਸ਼ਵ ਯੁੱਧਾਂ ਤੋਂ ਪਹਿਲਾਂ ਦੇ ਜਾਂਦੇ ਨੇ ਬਾਹਰ, ਅੰਗਰੇਜ਼ ਉਹਨਾਂ ਨੂੰ ਆਪ ਲੈ ਕੇ ਜਾਂਦੇ ਸੀਗੇ ਬਈ ਸਿੱਖ ਹੋ ਬਈ ਤੁਸੀਂ ਸਾਡੇ ਲਈ ਲੜੋ। ਉਹਨਾਂ ਸਿੱਖਾਂ ਦੇ ਤਾਂ ਬਾਹਰਲੇ ਦੇਸ਼ਾਂ 'ਚ ਬੁੱਤ ਵੀ ਬਣੇ ਹੋਏ ਨੇ, ਇਟਲੀ 'ਚ ਤੁਸੀਂ ਦੇਖੇ ਹੋਣੇ ਨੇ। ਬਾਹਰਲੇ ਦੇਸ਼ਾਂ 'ਚ ਲੋਕ ਸਿੱਖਾਂ ਦੀ ਇੱਜ਼ਤ ਮਾਣ ਨਾਲ ਮਿਲਦੇ ਨੇ। ਇੱਥੇ ਪ੍ਰਵਾਸੀਆਂ ਬਾਰੇ ਦੇਖ ਲਓ ਹੁਣ ਇਹਨਾਂ ਨੇ ਕੀ ਕਾਰੇ ਕੀਤੇ ਆ। ਸੋ ਤੁਸੀਂ ਪ੍ਰਵਾਸੀਆਂ ਨੂੰ ਪੰਜਾਬੀਆਂ ਨਾਲ ਕੰਪੇਅਰ ਨਾ ਕਰੋ, ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਪਹਿਲਾਂ ਤਾਂ। ਮੂੰਹ ਚੱਕ ਕੇ ਬਿਆਨ ਦੇਣ ਲੱਗ ਜਾਂਦੇ ਹੋ। ਪੰਜਾਬੀਆਂ ਦੀ ਕੁਰਬਾਨੀਆਂ ਦੇਖੋ ਕੀ ਆ ਇਸ ਦੇਸ਼ ਲਈ।
ਪੰਜਾਬੀਆਂ ਦਾ ਲਹੂ ਡੁੱਲਿਆ ਹੋਇਆ ਭਾਈ ਇਸ ਧਰਤੀ ਤੇ, ਐਵੇਂ ਕੋਈ ਪਾਨ ਦੀਆਂ ਪਿਚਕਾਰੀਆਂ ਕਿਵੇਂ ਮਾਰ ਦੂ, ਐਵੇਂ ਕੋਈ ਬੀੜੀ ਸਿਗਰਟ ਕਿਵੇਂ ਪੀ ਜਾਊਗਾ? ਭਾਰਤ ਇੱਕ ਸਾਂਝਾ ਦੇਸ਼ ਆ ਤੇ punjab 'ਚ ਵੀ ਕਾਨੂੰਨ ਬਣਨਾ ਚਾਹੀਦਾ ਆ, ਨਹੀਂ ਤਾਂ ਫਿਰ ਦੂਜੇ ਰਾਜਾਂ 'ਚ ਵੀ ਬਈ ਕਾਨੂੰਨ ਚੱਕੋ, ਅਸੀਂ ਵੀ ਹਿਮਾਚਲ ਜਾ ਕੇ ਰਹਿ ਲਾਂਗੇ। ਇਹ ਸਾਰੀ ਸਾਜ਼ਿਸ਼ ਸਰਕਾਰਾਂ ਦੀ ਆ ਭਾਈ। ਪਹਿਲਾਂ punjab ਨੂੰ ਤੋੜ ਲਿਆ ਇਹਨਾਂ ਨੇ, ਠੀਕ ਆ, ਤੋੜ ਕੇ ਛੋਟਾ ਜਿਹਾ ਬਣਾਤਾ, ਹਿਮਾਚਲ ਵਗੈਰਾ ਕੱਢਤੇ ਸਾਰੇ ਇਹਨਾਂ ਨੇ। ਕਿੱਡਾ ਸੀਗਾ punjab, punjab ਨੂੰ ਪਹਿਲਾਂ ਇਹਨਾਂ ਨੇ ਕਮਜ਼ੋਰ ਕੀਤਾ, ਚੰਡੀਗੜ੍ਹ ਕੱਢਤਾ ਵਿੱਚੋਂ punjab ਦੇ। ਹੁਣ ਚੰਡੀਗੜ੍ਹ ਤਾਂ ਭੁੱਲ ਜਾਓ ਬਈ ਆ ਜਾਊਗਾ punjab 'ਚ, ਮੋਹਾਲੀ ਵੀ ਚਲੇ ਜਾਣਾ ਆ, ਗੁਰਦਾਸਪੁਰ ਦਾ ਏਰੀਆ ਵੀ ਕਹਿੰਦੇ ਸੀ ਵਿੱਚ ਹੀ ਬਈ ਇਹ ਵੀ ਕੱਢਣਾ ਆ। ਸੋ ਪੰਜਾਬੀਓ, ਹਲੇ ਵੀ ਮੌਕਾ ਆ, ਇਕੱਠੇ ਹੋ ਜਾਓ, ਆਵਾਜ਼ ਬੁਲੰਦ ਕਰੋ। ਪਹਿਲਾਂ ਪ੍ਰਵਾਸੀ ਰੋਕੋ, ਫੇਰ ਕਦੇ ਚਿੱਟੇ ਨੂੰ ਜਾ ਕੇ ਠੱਲ ਪਾਓ। ਮਹਾਰਾਜਾ ਰਣਜੀਤ ਤੋਂ ਬਾਅਦ ਕੋਈ ਇਹੋ ਜਿਹਾ ਰਾਜ ਆਇਆ ਬਈ ਜਿਹ 'ਚ ਲੋਕ ਸੁ- ਸੌਖੇ ਹੋਏ ਹੋਣ? ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਇੱਕ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਛੱਡਤਾ ਸੀਗਾ ਤੇ ਫਿਰ ਕਈ ਦਿਨਾਂ ਬਾਅਦ ਕੁੱਤਾ ਮਿਲਿਆ ਸੀਗਾ, ਉਹਦੇ ਗਲ 'ਚ ਕੈਂਠਾ ਸੀਗਾ। ਅੱਜ ਦੇ ਟਾਈਮ 'ਚ ਪਾ ਕੇ ਦੇਖ ਲਓ, ਅਸੀਂ ਤਾਂ ਗਲਾਸਾਂ ਨੂੰ ਵੀ ਸੰਗਲ ਲਾਉਂਦੇ ਹਾਂ ਬਈ ਕੋਈ ਚੱਕ ਕੇ ਨਾ ਲੈ ਜੇ। ਇੰਨੀ ਭੁੱਖਮਰੀ ਕੀਤੀ ਪਈ ਆ, ਇੰਨੇ ਰਾਜ ਆ ਗਏ ਮਹਾਰਾਜਾ ਰਣਜੀਤ ਤੋਂ ਬਾਅਦ, ਕਿੰਨੇ ਪੀ ਐਮ ਬਣ ਗਏ, ਕਿੰਨੇ ਸੀ ਐਮ ਬਣ ਗਏ, ਕੋਈ ਇਹੋ ਜਿਹਾ ਰਾਜ ਆਇਆ? ਸੋ ਪੰਜਾਬੀਓ, ਤੁਹਾਨੂੰ ਇਹਦੇ ਵੱਲ ਵੀ ਸੋਚਣਾ ਚਾਹੀਦਾ ਆ। ਦੋ ਹਜ਼ਾਰ ਦੋ ਹਜ਼ਾਰ ਸਤਾਈ 'ਚ ਤੁਸੀਂ ਇਹੋ ਜਿਹੀ ਸਰਕਾਰ ਚੁਣੋ, ਇਹੋ ਜਿਹਾ ਬੰਦੇ ਨੂੰ ਸੀ ਐਮ ਪੀ ਐਮ ਬਣਾਓ ਜਿਹੜਾ ਕਿ ਦੇਸ਼ ਦਾ, punjab ਦਾ ਭਲਾ ਕਰ ਸਕੇ, ਤੁਹਾਡੀ ਆਵਾਜ਼ ਬੁਲੰਦ ਕਰ ਸਕੇ। ਜਿਹੜਾ ਕੋਈ punjab ਦੀ ਆਵਾਜ਼ ਬੁਲੰਦ ਨਹੀਂ ਕਰ ਸਕਦਾ, ਉਹ punjab ਦਾ ਜਾਇਆ ਨਹੀਂ ਹੈਗਾ। ਵੀ ਬਾਹਰਲਾ ਬੰਦਾ ਆ ਕੇ ਕਿਵੇਂ ਕੋਈ punjab ਦਾ ਭਲਾ ਸੋਚ ਲੂਗਾ? ਸਾਰੇ punjab ਦਾ ਪੈਸਾ punjab ਨੂੰ ਬਰਬਾਦ ਕਰਨਾ ਚਾਹੁੰਦੇ ਆ। punjab ਦੀ ਧਰਤੀ ਉਪਜਾਊ ਆ। ਜੇ ਕਿਸਾਨੀ ਗਈ, ਜੇ ਕਿਸਾਨ ਦੇ ਮਜ਼ਦੂਰ, ਪੰਜਾਬੀ ਪੰਜਾਬੀ ਨੌਜਵਾਨ ਇੱਥੋਂ ਖਤਮ ਹੋ ਗਏ ਤਾਂ punjab ਖਤਮ ਆ। ਸੋ punjab ਨੂੰ ਦੱਬਣ ਦੀਆਂ ਸਾਜ਼ਿਸ਼ਾਂ ਨੇ, ਸੋ ਚੁਕੰਨੇ ਹੋ ਜਾਓ, ਆਵਾਜ਼ ਬੁਲੰਦ ਕਰੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।